ਸਾਰੀਆਂ ਦਵਾਈਆਂ ਮੁਫਤ ਦੇ ਦਵਾਈਆਂ, ਕੋਈ ਜਿਹਦਾ ਪੈਸਾ ਨਹੀਂ ਲੱਗਦਾ, ਉਹ ਹਸਪਤਾਲ ਦੇ ਅੰਦਰੋਂ ਹੀ ਮਿਲਣੀਆਂ ਚਾਹੀਦੀਆਂ ਨੇ, ਤੁਹਾਡੇ ਸਟੋਰ 'ਚ ਹੋਣੀਆਂ ਚਾਹੀਦੀਆਂ ਨੇ। ਜੇ ਕੋਈ ਦਵਾਈ ਇਹੋ ਜਿਹੀ ਹੈ ਜਿਹੜੀ ਹੈ ਨਹੀਂ ਸਟੋਰ 'ਚ, ਬਾਹਰੋਂ ਮੰਗਾਉਣੀ ਹੀ ਪੈਣੀ ਹੈ, ਤਾਂ ਡਾਕਟਰ ਆਪ ਜਾ ਕੇ ਲੈ ਕੇ ਆਊਗਾ, ਮਰੀਜ਼ ਨੂੰ ਬਾਹਰ ਨਹੀਂ ਭੇਜਿਆ ਜਾਊਗਾ।
ਵੇਲੇ ਤੁਹਾਨੂੰ ਦਿਖਾ ਰਹੇ ਹਾਂ ਖਡੂਰ ਸਾਹਿਬ ਸਰਕਾਰੀ ਹਸਪਤਾਲ ਦੀਆਂ, ਜਿੱਥੇ ਕਿ ਲੋਕ ਵੱਡੀ ਗਿਣਤੀ ਵਿੱਚ ਦਵਾਈਆਂ ਲੈਣ ਪੁੱਜੇ ਨੇ ਤੇ ਖੱਜਲ ਖੁਆਰ ਉਹਨਾਂ ਦਾ ਕਹਿਣਾ ਹੈ ਕੀਤਾ ਜਾ ਰਿਹਾ ਹੈ।
ਇੱਥੋਂ ਕੋਈ ਦਵਾਈ ਨਹੀਂ ਮਿਲਦੀ ਸਾਨੂੰ। ਜੇ ਬਿਲਕੁਲ ਹੋਣੀ ਆ ਨਾਰਮਲ ਬੁਖਾਰ ਦੀ ਗੋਲੀ, ਉਹ ਭਾਵੇਂ ਦੇ ਦੇਣ, ਹੋਰ ਕੋਈ ਦਵਾਈ ਇਹੋ ਜਿਹੀ ਨਹੀਂ ਮਿਲਦੀ।
ਤੇ ਆਉਂਦਿਆਂ ਡਾਕਟਰ ਨਹੀਂ ਗੇ ਬੈਠੇ ਤੇ ਧੱਕੇ ਧੋੜੇ ਖਾ ਕੇ ਚਲ ਜਾਣਾ ਘਰ। ਤੇ ਆਪ ਤੇ ਨੌਕਰੀਆਂ ਕਰਨ ਡਏ, ਸਾਡੀ ਜਨਤਾ ਸਿਰ ਤੇ ਨੌਕਰੀ ਕਰਨ ਡਏ ਆ, ਹੈਂ, ਤੇ ਆਪ ਇਹ ਤਨਖਾਹਾਂ ਲੈਣ ਡਏ ਆ, ਗੱਡੀਆਂ 'ਚ ਘੁੰਮਣ ਡਏ ਆ, ਤਾਂ ਅਸੀਂ ਇੱਥੇ ਧੱਕੇ ਤੋੜੇ ਖਾ ਕੇ ਤੇ ਅਸੀਂ ਘਰਾਂ 'ਚ ਚਲ ਜਾਣਾ ਫੇਰ ਭੁੱਖਿਆ ਤੇ ਆਇਆ ਨੇ। ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਤੁਹਾਡਾ ਆਹ ਕਰ ਦੂੰਗਾ, ਉਹ ਕਰ ਦੂੰਗਾ, ਕੀਤਾ ਕੀ ਉਹਨੇ? ਵਾਅਦਾ ਪੂਰਾ ਨਹੀਂ ਕੀਤਾ। ਗਰੀਬਾਂ ਵਾਸਤੇ ਤਾਂ ਕੁਛ ਹੈਗਾ ਹੀ ਨਹੀਂ ਨਾ ਉਹ।
ਤੇ ਇੱਥੇ ਹੁਣ ਆ ਵੇਖੋ ਕਿੰਨੀ ਜਨਤਾ ਜਿਹੜੀ ਪਰੇਸ਼ਾਨ ਹੋ ਰਹੀ, ਸਵੇਰ ਦੀ 7 ਵਜੇ ਦੀ ਆਣ ਕੇ ਬੈਠੀ ਹੋਈ ਆ। ਤੇ ਇਹਦਾ ਕਿ ਕੁੰਡੀਆਂ ਲਾ ਕੇ ਬੈਠੇ, ਚਾਹਾਂ ਪੀ ਜਾਂਦੇ ਆ, ਦੁੱਧ ਦੇ ਵਿੱਚ ਪੱਤੀ ਪਾ ਪਾ ਪੀ ਜਾਂਦੇ ਆ, ਕੋਈ ਕਿਸੇ ਦੀ ਸਹੂਲਤ ਨਹੀਂ ਲੈ ਰਿਹਾ।
ਵੀ ਹਸਪਤਾਲਾਂ 'ਚ ਆਂਦੇ ਆ ਵੀ ਸਭ ਕੁਝ ਮਿਲੂਗਾ, ਕੁਛ ਨਹੀਂ ਮਿਲਣ ਡਿਆ, ਕੋਈ ਸਹੂਲਤ ਨਹੀਂ ਮਿਲਣ ਡਈ।
ਸਾਡੇ ਕੋਲ ਐਂਬੂਲੈਂਸ ਨਹੀਂ ਹੈਗੀ, ਇਹ ਸਹੀ ਹੈ। ਮੇਰੇ ਖਿਆਲ 'ਚ ਇਹੋ ਜਿਹੀ ਕੋਈ ਮੇਰੇ ਜਾਣਕਾਰੀ 'ਚ ਕੋਈ ਇਹੋ ਜਿਹਾ ਨਹੀਂ ਆਇਆ ਕਿ ਬਾਹਰ ਦਵਾਈ ਲੈਂਦਾ ਹੋਏ। ਜੇ ਕਿਸੇ ਨੂੰ ਕੋਈ ਬਾਹਰੋਂ ਲੈ ਕੇ ਜਾਣੀ ਜਾਂਦੀ ਪਈ ਹੈ ਤੇ ਉਹ ਮੇਰੇ ਨਾਲ ਕੰਟੈਕਟ ਕਰੇ, ਰਾਬਤਾ ਕਾਇਮ ਕਰੇ ਤੇ ਅਸੀਂ ਦੇਖ ਲਾਂਗੇ। ਕੋਈ ਇਹੋ ਜਿਹੀ ਗੱਲ ਨਹੀਂ, ਕਿਉਂਕਿ ਅਸੀਂ ਲੋੜ ਪੈਂਦੀ ਤੇ ਅਸੀਂ ਖਰੀਦ ਕੇ ਵੀ ਉਹਨਾਂ ਨੂੰ ਲੈ ਕੇ ਦਿਆਂਗੇ।
Punjabi lok channel ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਰਵੀ ਖਹਿਰਾ। ਸੋ ਅੱਜ ਪੂਰੇ ਪੰਜਾਬ ਦੇ ਵਿੱਚ ਡਾਕਟਰਾਂ ਵੱਲੋਂ ਹੜਤਾਲ ਦਾ ਐਲਾਨ ਕੀਤਾ ਗਿਆ, ਤਾਂ ਤਸਵੀਰਾਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ ਖਡੂਰ ਸਾਹਿਬ ਸਰਕਾਰੀ ਹਸਪਤਾਲ ਦੀਆਂ, ਜਿੱਥੇ ਕਿ ਲੋਕ ਵੱਡੀ ਗਿਣਤੀ ਵਿੱਚ ਦਵਾਈਆਂ ਲੈਣ ਪੁੱਜੇ ਨੇ ਤੇ ਖੱਜਲ ਖੁਆਰ ਉਹਨਾਂ ਦਾ ਕਹਿਣਾ ਹੈ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਵੱਖ-ਵੱਖ ਪਿੰਡਾਂ ਤੋਂ ਖਡੂਰ ਸਾਹਿਬ ਦੇ ਆਸ-ਪਾਸ ਦੇ ਲੋਕ ਪੁੱਜੇ ਨੇ ਦਵਾਈਆਂ ਲੈਣ, ਪਰ ਇੱਥੇ ਹੜਤਾਲ ਹੋਣ ਦਾ ਕਰਕੇ ਕੋਈ ਵੀ ਮਰੀਜ਼ ਨੂੰ ਨਹੀਂ ਦੇਖਿਆ ਜਾ ਰਿਹਾ ਤੇ ਨਾ ਹੀ ਕੋਈ ਫਿਲਹਾਲ ਦਵਾਈ ਦਿੱਤੀ ਜਾ ਰਹੀ ਹੈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਇੱਕ ਦਾਅਵਾ ਕੀਤਾ ਗਿਆ ਸੀ ਕਿ ਲੋਕਾਂ ਦੀ ਖੱਜਲ ਖੁਆਰੀ ਹਸਪਤਾਲਾਂ ਵਿੱਚ ਬੰਦ ਕੀਤੀ ਜਾਵੇਗੀ ਤੇ ਵਧੀਆ ਸਿਹਤ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ। ਤਾਂ ਖਡੂਰ ਸਾਹਿਬ ਦੇ ਹਸਪਤਾਲ ਦੀਆਂ ਤਸਵੀਰਾਂ ਨੇ। ਮਾਤਾ ਪੁੱਜੀ ਹੈ, ਗੱਲਬਾਤ ਕਰਦੇ ਹਾਂ। ਹਾਂਜੀ ਮਾਤਾ ਜੀ, ਸਭ ਤੋਂ ਪਹਿਲਾਂ ਕੀ ਨਾਮ ਹੈ, ਕਿੱਥੋਂ ਆਏ ਹੋ?
ਹਾਂਜੀ, ਅਸੀਂ ਦੁਲਜੀਪੁਰ ਤੋਂ ਆਏ ਆ ਤੇ ਦਵਾਈ ਲੈਣ ਆਏ ਆ, ਟੈਸਟ ਕਰਾਉਣ ਆਏ ਆ। ਤੇ ਆਉਂਦਿਆਂ ਡਾਕਟਰ ਨਹੀਂ ਗੇ ਬੈਠੇ ਤੇ ਧੱਕੇ ਧੋੜੇ ਖਾ ਕੇ ਚਲ ਜਾਣਾ ਘਰ। ਤੇ ਆਪ ਤੇ ਨੌਕਰੀਆਂ ਕਰਨ ਡਏ, ਸਾਡੀ ਜਨਤਾ ਸਿਰ ਤੇ ਨੌਕਰੀ ਕਰਨ ਡਏ ਆ, ਹੈਂ, ਤੇ ਆਪ ਇਹ ਤਨਖਾਹਾਂ ਲੈਣ ਡਏ ਆ, ਗੱਡੀਆਂ 'ਚ ਘੁੰਮਣ ਡਏ ਆ, ਤਾਂ ਅਸੀਂ ਇੱਥੇ ਧੱਕੇ ਤੋੜੇ ਖਾ ਕੇ ਤੇ ਅਸੀਂ ਘਰਾਂ 'ਚ ਚਲ ਜਾਣਾ ਫੇਰ ਭੁੱਖਿਆ ਤੇ ਆਇਆ ਨੇ। ਤੇ ਸਾਡੇ ਵਾਸਤੇ ਕੋਈ ਸਹੂਲਤ ਕੀ ਇਹਨੇ ਤੋਰੀ ਹੈਗੀ? ਸਹੂਲਤ ਤੇ ਸਾਡੇ ਵਾਸਤੇ ਕੋਈ ਨਹੀਂ ਤੋਰੀ ਵੀ, ਗਰੀਬਾਂ ਵਾਸਤੇ ਤਾਂ ਕੁਛ ਨਹੀਂ ਹੈਗਾ ਨਾ।
ਇੱਕ ਗੱਲ ਦੱਸੋ ਕਿ ਇੱਥੇ ਆਏ ਹੋ, ਪੁੱਜੇ ਹੋ, ਇਸ ਤੋਂ ਪਹਿਲਾਂ ਵੀ ਇੱਥੇ ਕੀ ਡਾਕਟਰ ਮਿਲਦੇ ਜੇ ਨਾ ਨਹੀਂ ਮਿਲਦੇ?
ਕਦੀ ਮਿਲਦੇ ਆ, ਕਦੀ ਨਹੀਂ ਮਿਲਦੇ, ਕਦੀ ਮਿਲਦੇ ਆ, ਕਦੀ ਨਹੀਂ ਮਿਲਦੇ। ਅਸੀਂ ਬੜੀ ਵਾਰ ਆਏ ਹੈਗੇ, ਹਾਰ ਕੇ ਫੇਰ ਪ੍ਰਾਈਵੇਟ ਚਲ ਜੀਦਾ ਵਾ। ਦੁੱਖ ਦੇ ਮਾਰੇ ਤਾਂ ਦੁੱਖ ਵਧਾਉਣ ਡੇ ਜੇ ਸਰਕਾਰੀ ਹੱਥ ਨਹੀਂ ਪਾਉਂਦੇ ਵੀ, ਇਸ ਤਰ੍ਹਾਂ ਕਰਕੇ।
ਭਗਵੰਤ ਮਾਨ ਦਾ ਕਹਿਣਾ ਸੀ ਕਿ ਕੋਈ ਲੋਕਾਂ ਨੂੰ
ਹਾਂ, ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਤੁਹਾਡਾ ਆਹ ਕਰ ਦੂੰਗਾ, ਉਹ ਕਰ ਦੂੰਗਾ। ਕੀਤਾ ਕੀ ਉਹਨੇ? ਵਾਅਦਾ ਪੂਰਾ ਨਹੀਂ ਕੀਤਾ। ਗਰੀਬਾਂ ਵਾਸਤੇ ਤਾਂ ਕੁਛ ਹੈਗਾ ਹੀ ਨਹੀਂ ਨਾ। ਉਹ ਗਰੀਬਾਂ ਵਾਸਤੇ ਆਂਦਾ ਸੀ ਮੈਂ ਉੱਠਿਆ ਵਾਂ, ਗਰੀਬਾਂ ਦਾ ਵਾਅਦਾ ਪੂਰਾ ਕਰੂੰਗਾ। ਉਹਨੇ ਕੋਈ ਵਾਅਦਾ ਨਹੀਂ ਪੂਰਾ ਕੀਤਾ। ਹਾਂ।
ਸੋ ਇਹ ਮਾਤਾ ਜੀ ਨੇ ਜੋ ਦਵਾਈ ਲੈਣ ਪੁੱਜੇ ਨੇ, ਕਿਹਾ ਗਿਆ ਕਿ ਸਾਡੀ ਕੋਈ ਸਾਰ ਨਹੀਂ ਲੈ ਰਿਹਾ, ਧੱਕੇ ਧੋੜੇ ਖਾ ਰਹੇ ਆ। ਤਾਂ ਬਾਪੂ ਜੀ ਮੌਜੂਦ ਨੇ। ਹਾਂਜੀ ਬਾਪੂ ਜੀ, ਕਿੱਥੋਂ ਆਏ ਜੋ ਤੁਸੀਂ?
ਇਹ ਜੀ ਬ੍ਰਹਮਪੁਰਾ ਸਾਹਿਬ ਨੇ ਹਸਪਤਾਲ ਖੋਲ੍ਹਿਆ, ਖਡੂਰ ਸਾਹਿਬ ਤੋਂ ਹੀ ਆ।
ਕਿੱਥੋਂ ਆਏ ਜੋ?
ਬ੍ਰਹਮਪੁਰਾ ਸਾਹਿਬ ਨੇ ਸਹੂਲਤ ਵਾਸਤੇ, ਗਰੀਬਾਂ ਦੇ ਵਾਸਤੇ ਹਸਪੀਟਲ ਖੋਲ੍ਹਿਆ ਵਾ। ਬ੍ਰਹਮਪੁਰਾ ਸਾਹਿਬ ਨੇ ਆਪਦੇ ਹੱਥੀਂ ਖੋਲ੍ਹ ਕੇ ਗਏ, ਨੀਂਹ ਪੱਥਰ ਰੱਖ ਕੇ ਗਏ 22 ਮੰਜੇ ਦਾ। ਸਾਡੀ ਜ਼ਮੀਨ ਦੇ ਵਿੱਚ ਹਸਪਤਾਲ ਬਦਲਿਆ, ਸਾਨੂੰ ਕੋਈ ਇੱਥੇ ਸਹੂਲਤ ਨਹੀਂ ਹੈਗੀ। ਨਾ ਕੋਈ ਹੁਣ ਮੈਡਮਾਂ ਆਈਆਂ ਹੋਈਆਂ, ਉਹ ਆਣ ਕੇ ਮਜ਼ੇ ਨਾਲ ਪੱਖੇ ਥੱਲੇ ਬੈਠੀਆਂ, ਕੋਈ ਆਪਾਂ ਅੰਦਰੋਂ ਕੁੰਡੀਆਂ ਲਾਈਆਂ ਵਾ, ਕੋਈ ਦਵਾਈ ਨਹੀਂ ਦੇ ਰਹੀ ਆ। ਹੁਣ 11 ਵੱਜਣ ਵਾਲੇ ਆ, 11 ਵਜੇ ਤੱਕ ਹੜਤਾਲ ਆ। ਹੁਣ ਚਿਰ ਪਤਾ ਨਹੀਂ 10 ਮਿੰਟ ਦਵਾਈ ਦੇਣੀ ਆ ਕਿ ਨਹੀਂ, ਇਹਨਾਂ ਨੇ ਆਪਣੀਆਂ ਗੱਡੀਆਂ 'ਚ ਬਹਿ ਕੇ ਫੇਰ ਚੱਲ ਜਾਣਾ। ਤੇ ਇਹ ਤੇ ਵੇਖੋ ਇੰਨੀ ਜਨਤਾ ਵਿਚਾਰੇ ਜਿਹੜੇ ਮਜ਼ਦੂਰ ਵਿਚਾਰੇ ਗਰੀਬ ਬੁੱਢੇ ਬੁੱਢੇ ਵਿਚਾਰੇ ਉਹ ਧੱਕੇ ਖਾਂਦੇ ਇੱਥੇ, ਧੱਕੇ ਖਾਂਦੇ ਬੁੱਢੇ ਬੁੱਢੀਆਂ, ਕੋਈ ਦਵਾਈ ਨਹੀਂ ਮਿਲ ਰਹੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਕਿ ਕਾਹਦਾ ਇਹ ਡਿਸਪੈਂਸਰੀ ਫਿਰ ਬ੍ਰਹਮਪੁਰੇ ਦੀ ਕਾਹਦੀ ਸਹੂਲਤ ਹੈ ਜੇ ਬ੍ਰਹਮਪੁਰੇ ਨੇ ਆਪਣੇ ਭਗਵੰਤ ਮਾਨ ਨੇ ਇਹਨੂੰ ਗਾਂਹ ਅੱਗੇ ਨਹੀਂ ਵਧਾਉਣਾ ਇਹਨੂੰ। ਤੇ ਬ੍ਰਹਮਪੁਰੇ ਸਾਹਿਬ ਨੇ ਤੇ ਚੰਗਾ ਕੰਮ ਕੀਤਾ ਵੀ ਖਡੂਰ ਸਾਹਿਬ ਦੀ ਨਗਰੀ ਆ, ਮਹਾਰਾਜ ਗੁਰੂ ਅੰਗਦ ਦੇਵ ਪਾਤਸ਼ਾਹ ਦੀ ਅੱਠਾਂ ਪਾਤਸ਼ਾਹਾਂ ਦੀ ਧਰਤੀ ਆ, ਇੱਥੇ ਲੋਕਾਂ ਨੂੰ ਸਹੂਲਤ ਮਿਲੇ। ਤੇ ਇੱਥੇ ਹੁਣ ਆ ਵੇਖੋ ਕਿੰਨੀ ਜਨਤਾ ਜਿਹੜੀ ਪਰੇਸ਼ਾਨ ਹੋ ਰਹੀ, ਸਵੇਰ ਦੀ 7 ਵਜੇ ਦੀ ਆਣ ਕੇ ਬੈਠੀ ਹੋਈ ਆ। ਤੇ ਇਹ ਤਾਂ ਕਿ ਕੁੰਡੀਆਂ ਲਾ ਕੇ ਬੈਠੇ, ਚਾਹਾਂ ਪੀ ਜਾਂਦੇ ਆ, ਦੁੱਧ ਦੇ ਵਿੱਚ ਪੱਤੀ ਪਾ ਪਾ ਪੀ ਜਾਂਦੇ ਆ, ਕੋਈ ਕਿਸੇ ਦੀ ਸਹੂਲਤ ਨਹੀਂ ਲੈ ਰਿਹਾ।
ਸੋ ਇਹ ਬਾਪੂ ਜੀ ਨੇ ਜਿਨ੍ਹਾਂ ਵੱਲੋਂ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਕਿ ਸ਼੍ਰੋਮਣੀ ਅਕਾਲੀ ਦਲ ਦੇ ਐਮਪੀ ਰਹਿ ਚੁੱਕੇ ਰਣਜੀਤ ਸਿੰਘ ਬ੍ਰਹਮਪੁਰਾ ਵੱਲੋਂ ਇਹ ਹਸਪਤਾਲ ਬਣਾਇਆ ਗਿਆ ਸੀ, ਪਰ ਹੁਣ ਜਿਹੜੀ ਇਸ ਹਸਪਤਾਲ ਦੀ ਸਾਰ ਕੋਈ ਨਹੀਂ ਲੈ ਰਿਹਾ। ਤਾਂ ਗੱਲ ਕੀਤੀ ਜਾਵੇ ਤਾਂ ਹੋਰ ਵੀ ਇੱਥੇ ਕਈ ਲੋਕ ਵੱਖ-ਵੱਖ ਪਿੰਡਾਂ ਤੋਂ ਪੁੱਜੇ ਨੇ। ਗੱਲ ਕਰੀਏ ਕਿ ਖਡੂਰ ਸਾਹਿਬ ਦੇ ਆਸ-ਪਾਸ ਕਾਫੀ ਪਿੰਡ ਨੇ ਜਿੱਥੋਂ ਦੇ ਲੋਕ ਇੱਥੋਂ ਦਵਾਈਆਂ ਲੈਣ ਆਉਂਦੇ ਨੇ। ਤਾਂ ਮਾਤਾ ਮੌਜੂਦ ਹੈ, ਇਹ ਵੀ ਆਈਏ ਗੱਲਬਾਤ ਕਰ। ਹਾਂਜੀ ਮਾਤਾ ਜੀ, ਇਹ ਗੁੜੀਆ ਨੂੰ ਲੈ ਕੇ ਆਏ ਜੋ, ਕਿੱਥੋਂ ਆਏ ਜੋ ਦੱਸੋ?
ਮੈਂ ਕਰ ਲਈ ਗੱਲ।
ਜਾਂ ਫੇਰ ਕਰੋ, ਕਿੱਥੋਂ ਆਏ ਜੋ?
ਹਾਂਜੀ, ਅਸੀਂ ਖਡੂਰ ਸਾਹਿਬ ਤੋਂ ਹੀ ਆਏ ਹਾਂ ਤੇ ਇਹਨੂੰ ਗੁੱਡੀਆਂ ਨੂੰ ਇਨਫੈਕਸ਼ਨ ਹੋਈ ਆ। ਮੈਂ ਆਪਣੀ ਵੀ ਦਵਾਈ ਲੈਣ ਆਉਂਦੀ ਰਹੀ ਹਾਂ, ਕਦੀ ਡਾਕਟਰ ਮਿਲਦੇ, ਕਦੀ ਨਹੀਂ, ਕਦੀ ਆਖ ਦਿੰਦੇ ਟਾਈਮ ਲੰਘ ਗਿਆ, ਹੁਣ ਪਰਚੀ ਨਹੀਂ ਬਣਨੀ, ਫਿਰ ਅਸੀਂ ਵਾਪਸ ਹੋ ਜਾਂਦੇ। ਮੈਂ ਆਪਣੀ ਕੈਂਸਰ ਦੀ ਦਵਾਈ ਵੀ ਹਸਪੀਟਲੋਂ ਤੋਂ ਅੰਮ੍ਰਿਤਸਰ ਤੋਂ ਖਾਂਦੀ ਰਹੀ ਹਾਂ, ਇੱਥੋਂ ਮੈਨੂੰ ਕੋਈ ਦਵਾਈ ਨਹੀਂ ਮਿਲਦੀ।
ਅੱਛਾ ਮਾਤਾ ਜੀ, ਪੰਜਾਬ ਸਰਕਾਰ ਦਾ ਦਾਅਵਾ ਹੈ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿਆਂਗੇ। ਤਾਂ
ਦਾਅਵੇ ਬਣਾ ਜਾਂਦੇ ਆ, ਕਰਦੇ ਨਹੀਂ ਕੁਛ ਵੀ, ਕੁਛ ਕੋਈ ਕੰਮ ਨਹੀਂ ਕਰਦੇ। ਮਹਿੰਗੀ ਦਵਾਈ ਇੱਥੋਂ ਲਿਖ ਕੇ ਦਿੰਦੇ, ਉਹ ਸਟੋਰਾਂ 'ਚੋਂ ਮਿਲ ਜਾਂਦੀ ਆ, ਹਸਪਤਾਲ 'ਚੋਂ ਕਿਉਂ ਨਹੀਂ ਮਿਲਦੀ ਦਵਾਈ ਮਹਿੰਗੀ?
ਅੱਛਾ ਮਾਤਾ, ਤੁਸੀਂ ਕਹਿ ਰਹੇ ਹੋ ਬਾਹਰੋਂ ਮਿਲਦੀ ਹੈ, ਸਰਕਾਰ ਕਹਿੰਦੀ ਸਾਰੀ ਦਵਾਈ ਹਸਪਤਾਲ ਚੋਂ ਮਿਲੂਗੀ।
ਇੱਥੋਂ ਕੋਈ ਦਵਾਈ ਨਹੀਂ ਮਿਲਦੀ ਸਾਨੂੰ। ਜੇ ਬਿਲਕੁਲ ਹੋਣੀ ਆ ਨਾਰਮਲ ਬੁਖਾਰ ਦੀ ਗੋਲੀ, ਉਹ ਭਾਵੇਂ ਦੇ ਦੇਣ, ਤਾਂ ਹੋਰ ਕੋਈ ਦਵਾਈ ਇਹੋ ਜਿਹੀ ਨਹੀਂ ਮਿਲਦੀ। ਮਹਿੰਗੀ ਦਵਾਈ ਅਸੀਂ ਬਾਹਰੋਂ ਇਸੇ ਹਸਪੀਟਲ ਦਾ ਲਾਗੇ ਆ ਸਟੋਰ ਆ, ਉੱਥੋਂ ਅਸੀਂ ਮਹਿੰਗੀ ਦਵਾਈ ਲੈਂਦੇ ਹਾਂ, ਇੱਥੋਂ ਦਵਾਈ ਕੋਈ ਨਹੀਂ।
ਸੋ ਇਹ ਮਾਤਾ ਜੀ, ਇਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਇਸ ਹਸਪਤਾਲ ਦੇ ਵਿੱਚੋਂ ਮਹਿੰਗੀਆਂ ਦਵਾਈਆਂ ਨੇ ਉਹ ਨਹੀਂ ਦਿੱਤੀਆਂ ਜਾਂਦੀਆਂ ਤੇ ਜਿਹੜੀਆਂ ਸਸਤੀਆਂ ਦਵਾਈਆਂ ਨੇ, ਕੋਈ ਨਾਰਮਲ ਦਵਾਈ ਹੈ, ਉਹੀ ਇੱਥੋਂ ਮਿਲਦੀ ਹੈ। ਹਾਲਾਂਕਿ ਪੰਜਾਬ ਸਰਕਾਰ ਦਾ ਇਹ ਦਾਅਵਾ ਸੀ ਕਿ ਕਿਸੇ ਵੀ ਮਰੀਜ਼ ਨੂੰ ਬਾਹਰੋਂ ਦਵਾਈ ਲੈਣ ਦੀ ਜ਼ਰੂਰਤ ਨਹੀਂ ਪੜੇਗੀ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਲੋਕਾਂ ਦੀ ਖੱਜਲ ਖੁਆਰੀ ਹੋ ਰਹੀ ਹੈ। ਖਡੂਰ ਸਾਹਿਬ ਦਾ ਸਰਕਾਰੀ ਹਸਪਤਾਲ ਹੈ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਪਿੰਡਾਂ ਦੇ ਵਿੱਚ ਮੁਹੱਲਾ ਕਲੀਨਿਕ ਜ਼ਰੂਰ ਖੋਲ੍ਹੇ ਗਏ ਨੇ, ਪਰ ਆਖਿਰ ਇਹਨਾਂ ਵੱਡੇ ਵੱਡੇ ਹਸਪਤਾਲਾਂ ਵੱਲ ਸਰਕਾਰ ਕਿਉਂ ਨਹੀਂ ਧਿਆਨ ਦੇ ਰਹੀ? ਬਾਪੂ ਜੀ ਮੌਜੂਦ ਨੇ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ? ਇੱਕ ਪਾਸੇ ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ ਪਿੰਡਾਂ ਦੇ ਵਿੱਚ, ਤਾਂ ਦੂਜੇ ਪਾਸੇ ਇਹ ਵੱਡੇ ਵੱਡੇ ਹਸਪਤਾਲਾਂ ਨੂੰ ਅਣਗਹਿਲਿਆ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅਸੀਂ 2-4 ਦਿਨ ਹੋ ਗਿਆ ਸਾਰਾ ਕਰਾਉਂ ਤੇ ਆ ਰਹੇ ਆ, ਕੋਈ ਨਹੀਂ ਮਿਲ ਰਿਹਾ। ਕਦੀ ਆਖਦੇ ਤੇ 10 ਵਜੇ ਬੰਦ ਹੋ ਗਿਆ, ਕਦੀ ਹੋ ਗਿਆ ਇੰਨੇ ਵਜੇ ਕਰਦੇ, 11 ਵਜੇ ਤੋਂ ਬਾਅਦ ਅਸਕਰਾ ਨਹੀਂ ਹੁੰਦਾ। ਅੱਜ ਵੀ ਹੁਣ ਆਣ ਕੇ ਬੈਠੇ ਸੁਬਾਹ ਦੇ ਤੇ ਕੋਈ ਅਜੇ ਤਾਈਂ ਨਹੀਂ ਆਇਆ, ਇਹਦੇ ਅਸਕਰੇ ਵਾਲੇ ਆਏ ਨਹੀਂ ਅਜੇ ਕੋਈ ਵੀ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਆ ਵੀ ਹਸਪਤਾਲਾਂ 'ਚ ਆਂਦੇ ਆ ਵੀ ਸਭ ਕੁਝ ਮਿਲੂਗਾ, ਕੁਛ ਨਹੀਂ ਮਿਲਣ ਡਿਆ, ਕੋਈ ਸਹੂਲਤ ਨਹੀਂ ਮਿਲਣ ਡਈ। ਕਦੀ ਆਖਦੇ ਤੇ ਦਵਾਈ ਬਾਹਰੋਂ ਲੈ ਲਓ, ਇੱਥੋਂ ਨਾਰਮਲ ਜੀ ਲਿਖ ਦਿੰਦੇ ਆ ਹਸਪਤਾਲਾਂ 'ਚੋਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੇ ਮੁੜ ਕੇ ਆਖ ਦਿੰਦੇ ਬਾਹਰੋਂ ਲਿਖ ਦਿੰਦੇ, ਬਾਹਰੋਂ ਲੈ ਲਓ ਜੀ।
ਸੋ ਲਗਾਤਾਰ ਲੋਕਾਂ ਦਾ ਇਹੀ ਕਹਿਣਾ ਹੈ ਕਿ ਜਿਹੜੀਆਂ ਮਹਿੰਗੀਆਂ ਦਵਾਈਆਂ ਨੇ ਉਹ ਹਸਪਤਾਲ ਵਿੱਚੋਂ ਨਹੀਂ ਦਿੱਤੀਆਂ ਜਾਂਦੀਆਂ, ਕੇਵਲ ਤੇ ਕੇਵਲ ਕੋਈ ਨਾਰਮਲ ਜਿਹੀ ਦਵਾਈ ਹੀ ਮਿਲਦੀ ਹੈ। ਹਾਲਾਂਕਿ ਦੱਸ ਦਈਏ ਕਿ ਖਡੂਰ ਸਾਹਿਬ ਹਸਪਤਾਲ ਨੂੰ ਲਗਭਗ 50 ਤੋਂ ਪਲੱਸ ਪਿੰਡ ਜਿਹੜੇ ਪੈਂਦੇ ਨੇ, ਲੋਕ ਦਵਾਈਆਂ ਲੈਣ ਆਉਂਦੇ ਨੇ। ਤਾਂ ਇੱਥੇ ਸਭ ਤੋਂ ਵੱਡੀ ਗੱਲ ਇਹ ਹੈ, ਇਹ ਹਸਪਤਾਲ ਕੋਲ ਕੋਈ ਐਂਬੂਲੈਂਸ ਵੀ ਨਹੀਂ ਹੈਗੀ, ਕਿਉਂਕਿ ਐਂਬੂਲੈਂਸ ਇੱਕ ਜਦੋਂ ਕਿਤੇ ਘਟਨਾ ਵਾਪਰਦੀ ਹੈ ਤਾਂ ਉਸੇ ਵੇਲੇ ਟਾਈਮ ਤੇ ਪਹੁੰਚਦੀ ਹੈ, ਤਾਂ ਕਿਤੇ ਨਾ ਕਿਤੇ ਜਿਹੜਾ ਗੰਭੀਰ ਜ਼ਖਮੀ ਹੋਇਆ ਹੁੰਦਾ ਹੈ ਵਿਅਕਤੀ, ਹਾਦਸੇ ਦਾ ਸ਼ਿਕਾਰ ਹੋਇਆ ਹੁੰਦਾ ਹੈ, ਉਸ ਨੂੰ ਕਿਤੇ ਨਾ ਕਿਤੇ ਫਸਟ ਏਡ ਮਿਲ ਜਾਂਦੀ ਹੈ। ਪਰ ਇਸ ਹਸਪਤਾਲ ਦੀ ਇੱਕ ਕਹਿ ਸਕਦੇ ਹਾਂ ਕਿ ਤਰਾਸਦੀ ਇਹ ਹੈਗੀ ਕਿ ਜਿਹੜੀ ਇੱਕ ਐਂਬੂਲੈਂਸ ਇਸ ਹਸਪਤਾਲ ਨੂੰ ਮਿਲੀ ਸੀ, ਉਹ ਵੀ ਹੁਣ ਪੱਟੀ ਹਸਪਤਾਲ ਨੂੰ ਦੇ ਦਿੱਤੀ ਗਈ ਹੈ ਤੇ ਇਹ ਹਸਪਤਾਲ ਜਿਹੜਾ ਐਂਬੂਲੈਂਸ ਦੇ ਖੁਣੋਂ ਵੀ ਵਾਂਝਾ ਹੈ। ਤਾਂ ਵੱਡੇ ਸਵਾਲ ਪੰਜਾਬ ਸਰਕਾਰ ਤੇ ਇੱਥੇ ਖੜ੍ਹੇ ਹੁੰਦੇ ਨੇ, ਕਿਉਂਕਿ ਸਰਕਾਰ ਦੇ ਦਾਅਵੇ ਕੁਝ ਹੋਰ ਨੇ ਤਾਂ ਹਕੀਕਤ ਇੱਥੇ ਫਿਲਹਾਲ ਕੁਝ ਹੋਰ ਨਜ਼ਰ ਆਉਂਦੀ ਹੈ। ਤਾਂ ਇਸ ਸੰਬੰਧੀ ਐਸਐਮਓ ਖਡੂਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਡਾਕਟਰ ਸੰਦੀਪ ਸਿੰਘ ਜੀ।
ਸਰ, ਕੀ ਕਹਿਣਾ ਚਾਹੋਗੇ ਜਿਹੜੀ ਖਡੂਰ ਸਾਹਿਬ ਹਸਪਤਾਲ ਦੇ ਵਿੱਚ ਲੋਕਾਂ ਨੂੰ ਬਾਹਰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ? ਇੱਕ ਤਾਂ ਲੋਕਾਂ ਦਾ ਕਹਿਣਾ ਕਿ ਇੱਥੇ ਡਾਕਟਰਸ ਬਹੁਤ ਘੱਟ ਮਿਲਦੇ ਨੇ। ਕਿੰਨੀਆਂ ਪੋਸਟਾਂ ਨੇ ਟੋਟਲ, ਤਾਂ ਕਿੰਨੇ ਹੁਣ ਇੱਥੇ ਡਾਕਟਰਸ ਕੰਮ ਕਰ ਰਹੇ ਨੇ?
ਹਾਂਜੀ, ਇਹ ਸ਼ਾਰਟੇਜ ਹੈਗੀ ਜੀ, ਇੱਥੇ ਕਾਫੀ ਸ਼ਾਰਟੇਜ ਚੱਲ ਰਹੀ ਹੈ। ਮੇਨ ਸਾਡਾ ਹੈਗਾ ਕਿ ਇੱਥੇ ਅਸੀਂ 24x7 emergency ਚਲਾਉਣੀ ਹੁੰਦੀ ਹੈ ਕਿ ਕੋਈ ਐਮਰਜੈਂਸੀ ਸੇਵਾਵਾਂ ਜ਼ਰੂਰ ਦੇਣੀ ਹੈ।
ਤੇ ਉਸ ਕਰਕੇ ਸਾਡੇ ਕੋਲ ਦੋ ਹੀ ਐਮਰਜੈਂਸੀ ਮੈਡੀਕਲ ਅਫਸਰ ਨੇ ਜਿਹੜੇ 24 ਤੋਂ ਮਤਲਬ ਅਸੀਂ ਤੇ ਸਰਵਿਸ ਦੇਣੀਆਂ ਨੇ। ਇਸ ਕਰਕੇ ਸਪੈਸ਼ਲਿਸਟ ਜਿਹੜੇ ਹੈਗੇ ਨੇ ਸਾਡੇ ਕੋਲ, ਜਿੰਨੇ ਵੀ ਹੈਗੇ ਨੇ, ਥੋੜ੍ਹੇ ਗਿਣਤੀ 'ਚ ਹੈਗੇ ਨੇ, ਉਹਨਾਂ ਨੂੰ ਨਾਲ ਪੂਰਾ ਸਹਿਯੋਗ ਕਰਨਾ ਪੈਂਦਾ। ਉਹ ਵੀ ਨਾਲ ਨਾਈਟਾਂ ਵੀ ਕਰਦੇ ਨੇ, ਮਾਰਨਿੰਗ ਐਮਰਜੈਂਸੀਆਂ, ਈਵਨਿੰਗ ਐਮਰਜੈਂਸੀਆਂ ਕਰਦੇ ਨੇ। ਤੇ ਇਸ ਕਰਕੇ ਡਾਕਟਰਾਂ ਦੀ ਘਾਟ ਹੋਣ ਕਰਕੇ ਸ਼ਾਇਦ OPD ਸੇਵਾਵਾਂ ਇਸ ਕਰਕੇ ਥੋੜ੍ਹੀ ਜਿਹੀ ਹੋਈ। ਉਹਦੀ ਕੋਸ਼ਿਸ਼ ਕਰਨੇ ਪਏ ਕਿ ਘੱਟ ਵਿੱਚ ਵੀ ਇਹਨਾਂ ਦਾ ਪੂਰੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਣ।
ਸਰ, ਐਂਬੂਲੈਂਸ ਨਹੀਂ ਹੈਗੀ ਇੱਕ ਹਸਪਤਾਲ ਦੇ ਕੋਲ, ਕਾਫੀ ਪਿੰਡ ਪੈਂਦੇ ਨੇ, ਤਾਂ ਵੱਡੇ ਸਵਾਲ ਨੇ ਕਿ ਐਂਬੂਲੈਂਸ ਨਹੀਂ ਹੈਗੀ, ਜਦੋਂ ਕੋਈ ਹਾਦਸਾ ਵਾਪਰਦਾ ਤਾਂ ਫਿਰ ਜਿਹੜੀ ਐਂਬੂਲੈਂਸ ਦੂਰ ਤੋਂ ਆਏਗੀ ਤਾਂ ਉਦੋਂ ਤੱਕ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ, ਕੀ ਕਹਿ ਰਹੇ ਹੋ?
ਹਾਂਜੀ, ਸਾਡੇ ਕੋਲ ਐਂਬੂਲੈਂਸ ਨਹੀਂ ਹੈਗੀ, ਇਹ ਸਹੀ ਹੈ, ਪਰ 108 ਦੀਆਂ ਐਂਬੂਲੈਂਸਾਂ ਸਾਡੇ ਕੋਲ ਉਪਲਬਧ ਹਨ। ਇਹ ਜਿਸ ਕਿਸੇ ਨੂੰ ਵੀ ਲੋਕ ਨੂੰ ਕਿਤੇ ਕੋਈ ਮੁਸ਼ਕਲ ਪੈਂਦੀ ਹੈ ਤਾਂ 108 ਨੂੰ ਆਪ ਕਾਲ ਕਰ ਸਕਦਾ, ਨਹੀਂ ਤੇ ਜਦੋਂ ਸਾਡੇ ਕੋਲ ਪਹੁੰਚ ਜਾਵੇ, ਅਸੀਂ ਕਿਤੇ ਇਹਨੂੰ ਰੈਫਰ ਕਰਨਾ ਹੋਵੇ ਜਾਂ ਇਹਨੂੰ ਕੁਝ ਟੈਸਟ ਕਰਾਉਣੇ, ਕੁਛ ਵੀ ਕਰਨਾ ਹੋਵੇ, ਤਾਂ ਅਸੀਂ 108 ਨੂੰ ਆਪ ਕਾਲ ਕਰਕੇ ਬੁਲਾ ਲਈਦਾ। ਸੋ ਉਸ ਪਾਸਿਓਂ ਅਸੀਂ ਪੂਰਾ ਕੰਮ ਕਰਨੇ ਪਏ ਹਾਂ ਕਿ ਕੋਈ ਕਮੀ ਪੇਸ਼ੀ ਨਾ ਹੋਵੇ। ਇੱਕ ਐਂਬੂਲੈਂਸ ਸਾਡੇ ਕੋਲ ਆਪਣੇ ਕੋਲ ਹੋ ਜਾਵੇ, ਇਹਦੇ ਵਾਸਤੇ ਡਿਮਾਂਡ ਅਸੀਂ ਕੀਤੀ ਹੋਈ ਹੈ, ਤੇ ਹੋ ਜਾਵੇ ਤਾਂ ਬਹੁਤ ਵਧੀਆ, ਨਹੀਂ ਤੇ ਉਹਦੀ ਘਾਟ ਵਿੱਚ ਅਸੀਂ 108 ਦਾ ਨਾਲ ਗੁਜ਼ਾਰਾ ਕਰਨੇ ਪਏ।
ਡਾਕਟਰ ਸਾਹਿਬ, ਪਬਲਿਕ ਦਾ ਖਾਸ ਤੌਰ 'ਤੇ ਇਹ ਕਹਿਣਾ ਹੈ ਕਿ ਜਿਹੜੀਆਂ ਕੋਈ ਪੋਜ਼ੀਟਿਵ ਦਵਾਈਆਂ ਨੇ, ਉਹ ਬਾਹਰੋਂ ਰੈਫਰ ਕੀਤੀਆਂ ਜਾਂਦੀਆਂ, ਕਿ ਜਿਹੜਾ ਇੱਥੋਂ ਅੰਦਰੋਂ ਮਿਲਦੀਆਂ ਨਹੀਂ ਪਈਆਂ।
ਦੇਖੋ ਜੀ, ਸਰਕਾਰ ਦੀ ਇੱਕ ਪੂਰੀ ਕੋਸ਼ਿਸ਼ ਹੈ ਕਿ ਮਰੀਜ਼ ਜਦੋਂ ਆ ਜਾਵੇ ਤੇ ਸਾਰੇ ਟੈਸਟ, ਸਾਰੇ ਦਵਾਈਆਂ ਉਹਨੂੰ ਇੱਥੇ ਹੀ ਉਪਲਬਧ ਕਰਾਈਆਂ ਜਾਣ। ਸਾਡੀ ਪੂਰੀ ਕੋਸ਼ਿਸ਼ ਹੈ ਤੇ ਮੇਰੇ ਖਿਆਲ 'ਚ ਇਹੋ ਜਿਹੀ ਕੋਈ ਮੇਰੇ ਜਾਣਕਾਰੀ 'ਚ ਕੋਈ ਇਹੋ ਜਿਹਾ ਨਹੀਂ ਆਇਆ ਕਿ ਬਾਹਰ ਦਵਾਈ ਲੈਂਦਾ ਹੋਏ। ਜੇ ਕਿਸੇ ਨੂੰ ਕੋਈ ਬਾਹਰੋਂ ਲੈ ਕੇ ਜਾਣੀ ਜਾਂਦੀ ਪਈ ਹੈ ਤੇ ਉਹ ਮੇਰੇ ਨਾਲ ਕੰਟੈਕਟ ਕਰੇ, ਰਾਬਤਾ ਕਾਇਮ ਕਰੇ ਤੇ ਅਸੀਂ ਦੇਖ ਲਾਂਗੇ। ਕੋਈ ਇਹੋ ਜਿਹੀ ਗੱਲ ਨਹੀਂ, ਕਿਉਂਕਿ ਅਸੀਂ ਲੋੜ ਪੈਂਦੀ ਤੇ ਅਸੀਂ ਖਰੀਦ ਕੇ ਵੀ ਉਹਨਾਂ ਨੂੰ ਲੈ ਕੇ ਦਿਆਂਗੇ ਦਵਾਈ।